ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਆ ਵੀ ਸੱਚੇ ਦਿਲੋਂ ਕੀਤੀ ਹੋਈ ਅਰਦਾਸ ਤੇ ਆਸ ਗੁਰੂ ਰਾਮਦਾਸ ਜੀ ਜ਼ਰੂਰ ਪੂਰੀ ਕਰਦਾ ਹੈ। ਹੇ ਮੇਰੇ ਸੱਚੇ ਪਿਤਾ, ਹੇ ਗੁਰੂ ਰਾਮਦਾਸ ਜੀ ਮਹਾਰਾਜ, ਮੈਂ ਤੇਰੇ ਅਗਾੜੀ ਤਰਲਾ ਕਰਦੀ ਹਾਂ ਤੇ ਇੱਕ ਨਿਮਾਣੀ ਜਿਹੀ ਬੇਨਤੀ ਕਰਨ ਲੱਗੀ ਹਾਂ। ਜੇ ਤੇਰੇ ਤੱਕ ਇਹ ਪਹੁੰਚਦੀ ਹੋਈ ਤੇ ਮਾਲਕਾ, ਇਹ ਜ਼ਰੂਰ ਮੇਰੀ ਅਰਦਾਸ ਤੇ ਮੇਰੀ ਆਸ ਜ਼ਰੂਰ ਪੂਰੀ ਕਰੀਂ, ਕਿਉਂਕਿ ਮੈਂ ਚਾਹੁੰਦੀ ਹਾਂ ਵੀ ਇਹ ਵਾਲੀ ਜਿਹੜੀ ਵੀਡੀਓ ਨਾ ਮੇਰੀ ਹਰ ਘਰ ਤੱਕ ਪਹੁੰਚੇ ਤੇ ਹਰ ਜਗ੍ਹਾ ਤੱਕ ਪਹੁੰਚੇ। ਹਰ ਕੋਈ ਇਸ ਵੀਡੀਓ ਨੂੰ ਵੇਖੇ ਤੇ ਹਰ ਕੋਈ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕੀਤੇ ਬਿਨਾਂ ਨਾ ਲੰਘੇ। ਜਿਹੜਾ ਗੁਰੂ ਰਾਮਦਾਸ ਨੂੰ ਮੰਨਦਾ ਹੈ ਨਾ, ਉਹ ਮੇਰੀ ਵੀਡੀਓ ਨੂੰ ਅਣਦੇਖਿਆ ਨਾ ਕਰੇ। ਤੇ ਗੁਰੂ ਰਾਮਦਾਸ, ਤੂੰ ਇੰਨੀ ਕਿਰਪਾ ਕਰੀਂ ਵੀ ਜਿਹੜਾ ਵੀ ਇਨਸਾਨ ਮੇਰੀ ਵੀਡੀਓ ਨੂੰ ਸ਼ੇਅਰ ਕਰੇ, ਲਾਈਕ ਕਰੇ, ਉਹਦੇ ਸਾਰੇ ਕਾਰਜ ਸਿੱਧੇ ਕਰ ਦੀਂ। ਜਿੱਦਾਂ ਅੱਜ ਮੇਰੇ ਕਾਰਜ ਸਿੱਧੇ ਕੀਤੇ ਹੀ ਨਾ, ਉੱਦਾਂ ਹੀ ਇਹਨਾਂ ਦੇ ਵੀ ਸਾਰੇ ਕਾਰਜ ਸਿੱਧੇ ਕਰ ਦੀਂ। ਗੁਰੂ ਰਾਮਦਾਸ ਜੀ, ਇੰਨੀ ਕੁ ਕਿਰਪਾ ਕਰੀਂ, ਜਿਹੜਾ ਵੀ ਇਹ ਵੀਡੀਓ ਸੁਣੇ ਜਾਂ ਅਗਾੜੀ ਸ਼ੇਅਰ ਕਰੇ, ਉਹਦੇ ਘਰ ਵਿੱਚ ਕਦੇ ਦੁੱਖ ਤਕਲੀਫਾਂ ਨਾ ਆਉਣ, ਕਦੇ ਪਰੇਸ਼ਾਨੀਆਂ ਨਾ ਆਉਣ। ਤੇ ਐਸੀ ਕਿਰਪਾ ਕਰੀਂ ਮਾਲਕਾ ਵੀ ਮੈਂ ਇਸ ਵੀਡੀਓ ਨੂੰ ਬਣਾਉਣ ਤੋਂ ਬਾਅਦ ਕਾਮਯਾਬ ਤੇ ਖੁਸ਼ ਤੇ ਬਹੁਤ ਖੁਸ਼ਕਿਸਮਤ ਹੋ ਜਾਂ। ਧੰਨ ਗੁਰੂ ਰਾਮਦਾਸ ਦਾ ਨਾਂ ਲੈ ਕੇ ਝੋਲੀਆਂ ਭਰੀਆਂ ਜਾਂਦੀਆਂ ਏ। ਤੁਸੀਂ ਵੀ ਇੱਕ ਵਾਰ ਗੁਰੂ ਰਾਮਦਾਸ ਦਾ ਨਾਂ ਲੈ ਕੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।